ਅਸੀਂ ਔਰਤਾਂ ਨੂੰ ਇੱਕ ਇੱਕ ਹਜ਼ਾਰ ਰੁਪਈਆ ਦੇਵਾਂਗੇ ਤੇ ਅਗਲੇ ਬਜਟ ਦੇ ਵਿੱਚ ਅਸੀਂ ਇਹਦੇ ਲਈ ਫੰਡ ਰੱਖਾਂਗੇ ਤੇ ਜਿਹੜਾ ਔਰਤਾਂ ਦੇ ਨਾਲ, ਭੈਣਾਂ ਦੇ ਨਾਲ, ਅਸੀਂ ਮਾਈਆਂ ਦੇ ਨਾਲ ਵਾਅਦਾ ਕੀਤਾ ਸੀ, ਅਸੀਂ ਇਹ ਇੱਕ ਇੱਕ ਹਜ਼ਾਰ ਰੁਪਈਆ ਦੇ ਕੇ ਆਪਣਾ ਵਾਅਦਾ ਪੂਰਾ ਕਰਾਂਗੇ। ਅਸੀਂ ਕਿਹਾ ਸੀ ਕਿ ਪੰਜ ਵਰਿਆਂ ਦੇ ਵਿੱਚ ਅਸੀਂ ਆਹ ਆਹ ਗਰੰਟੀਆਂ ਪੂਰੀਆਂ ਕਰਾਂਗੇ ਤੇ ਇਹ ਗਰੰਟੀ ਹਜ਼ਾਰ ਰੁਪਈਆ ਵਾਲੀ ਰਹਿੰਦੀ ਆ, ਇਹ ਅਸੀਂ ਪੂਰੀ ਕਰ ਦੇਣੀ ਆ। ਇਹ ਗੱਲਾਂ ਕਹੀਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਤਰਨਤਾਰਨ ਦੇ ਰੋਡ ਸ਼ੋਅ ਦੇ ਵਿੱਚ। ਕੁਝ ਦਿਨ ਪਹਿਲਾਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਗੱਲ ਕਹੀ। ਉਹ ਕਹਿੰਦੇ ਜੀ ਕਿ ਹੋ ਸਕਦਾ ਵੀਹ ਸੌ ਸਤਾਈ ਦੇ ਵਿੱਚ ਬੀਜੇਪੀ ਨੂੰ ਕਿਸੇ ਨਾਲ ਗੱਠਜੋੜ ਕਰਨ ਦੀ ਲੋੜ ਨਾ ਪਵੇ। ਤਰਨਤਾਰਨ ਦੇ ਵਿੱਚ ਅਸੀਂ ਚੰਗੀ ਫਾਈਟ ਦੇ ਵਿੱਚ ਆ, ਮੈਂ ਤਰਨਤਾਰਨ ਜਾਵਾਂਗਾ ਤੇ ਮੈਨੂੰ ਆਸ ਹੈ ਇਸ ਗੱਲ ਦੀ ਕਿ ਲੋਕ ਬਹੁਤ ਵੱਡੇ ਪੱਧਰ ਤੇ ਪਿਆਰ ਦੇਣਗੇ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਜਦੋਂ ਵੀ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕੀਤੀ, ਲੋਕਾਂ ਨੇ ਮੇਰੇ ਤੇ ਯਕੀਨ ਕੀਤਾ ਤੇ ਐਤਕੀ ਫੇਰ ਕਰਨਗੇ। ਉਧਰ ਰਾਜਾ ਵੜਿੰਗ ਇਹ ਗੱਲ ਕਹਿੰਦੇ ਆ, ਕਹਿੰਦੇ ਜੀ ਗੈਂਗਸਟਰਾਂ ਨੂੰ ਵੋਟਾਂ ਹੁਣ ਤੁਸੀਂ ਪਾਓਗੇ? ਇੱਥੇ ਗੈਂਗਸਟਰਾਂ ਦੇ ਫੋਨ ਆਉਂਦੇ ਜੀ ਕਿ ਫਲਾਣੇ ਨੂੰ ਵੋਟ ਪਾਉਣੀ ਆ। ਇਧਰ ਅਕਾਲੀ ਦਲ ਨੇ ਤਾਂ ਜਿਹੜੇ ਪਰਿਵਾਰ ਨੂੰ ਖੜਾ ਕੀਤਾ, ਉਹਨਾਂ ਦਾ ਪਿਛੋਕੜ ਕਿਹੜੀ ਕਿਹੜੀ ਗੱਲ ਨਾਲ ਜੁੜਦਾ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਜਦੋਂ ਸਾਡੀ ਸਰਕਾਰ ਆ ਗਈ, ਪਹਿਲੇ ਮਹੀਨੇ ਦੇ ਵਿੱਚ ਅਸੀਂ ਗੈਂਗਸਟਰਾਂ ਦਾ ਸਫਾਇਆ ਕਰ ਦਿਆਂਗੇ। ਉਹਨਾਂ ਨੇ ਵੀ ਇਹ ਗੱਲ ਤਰਨਤਾਰਨ ਦੇ ਵਿੱਚ ਹੀ ਕਹੀ ਆ। ਉਧਰੋਂ ਅੰਮ੍ਰਿਤਪਾਲ ਸਿੰਘ ਦੇ ਮਾਪਿਆਂ ਦੇ ਵੱਲੋਂ ਗੱਲ ਕਹੀ ਜਾ ਰਹੀ ਆ ਕਿ ਤੁਸੀਂ ਸਭ ਨੂੰ ਪਰਖ ਪਰਖ ਕੇ ਦੇਖ ਲਿਆ, ਐਤਕੀ ਅਸਲੀ ਅਰਥਾਂ ਦੇ ਵਿੱਚ ਪੰਥ ਦੇ ਉਮੀਦਵਾਰ ਨੂੰ ਜਿਤਾਓ, ਪੰਥਕ ਉਮੀਦਵਾਰ ਨੂੰ ਜਿਤਾਓ, ਅਸੀਂ ਤੁਹਾਡੇ ਨਾਲ ਆ, ਪੂਰਾ ਪੰਜਾਬ ਸਾਡੇ ਨਾਲ ਆ। ਤੇ ਤੁਸੀਂ ਦੇਖੋ ਮਨਦੀਪ ਸਿੰਘ ਦੀ ਜਿੱਤ ਤੋਂ ਬਾਅਦ ਇਸ ਇਲਾਕੇ ਦੀ, ਇਸ ਹਲਕੇ ਦੀ, ਪੰਜਾਬ ਦੀ ਨੁਹਾਰ ਬਦਲਦੀ ਕਿਵੇਂ ਆ ਤੇ ਕਿਸ ਤਰੀਕੇ ਦੇ ਨਾਲ ਪੈਰ ਪੱਕੇ ਹੁੰਦੇ ਆ, ਪੰਥ ਦੀ ਸੇਵਾ ਕਿਵੇਂ ਹੁੰਦੀ ਆ, ਇਹ ਤੁਸੀਂ ਆਪਦੇ ਅੱਖੀਂ ਦੇਖੋਗੇ। ਉਧਰੋਂ ਬੀਜੇਪੀ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਜੇਕਰ ਡਬਲ ਇੰਜਨ ਦੀ ਸਰਕਾਰ ਹੋਵੇ ਤੇ ਗੱਲ ਫੇਰ ਬਣਦੀ ਆ। ਉਹਨਾਂ ਨੇ ਕਿਹਾ ਜੀ ਕਿ ਡਬਲ ਇੰਜਨ ਦੀ ਸਰਕਾਰ ਸਤਾਈ ਦੇ ਵਿੱਚ ਆਉਣੀ ਆ, ਤੁਸੀਂ ਐਤਕੀ ਮੁੱਢ ਬੰਨ੍ਹ ਦਿਓ, ਹਰਜੀਤ ਸਿੰਘ ਸੰਧੂ ਨੂੰ ਵੋਟਾਂ ਪਾ ਦਿਓ ਤੇ ਕਮਾਲਾਂ ਹੋ ਜਾਣਗੀਆਂ। ਨਾ ਕਾਂਗਰਸ ਨੇ ਕੁਝ ਸੋਚਿਆ, ਨਾ ਇੱਥੇ ਆਪ ਨੇ ਕੁਝ ਸੋਚਿਆ, ਨਾ ਇੱਥੇ ਕਿਸੇ ਨੇ ਹੋਰ ਕੁਝ ਸੋਚਣਾ, ਤੇ ਇੱਥੇ ਸਿਰਫ ਤੇ ਸਿਰਫ ਬੀਜੇਪੀ ਹੀ ਸੋਚ ਸਕਦੀ ਹੈ ਤੇ ਬੀਜੇਪੀ ਨੂੰ ਤੁਸੀਂ ਲੈ ਕੇ ਆਓ। ਇਹ ਵੀ ਤਰਨਤਾਰਨ ਦੇ ਵਿੱਚ ਗੱਲਾਂ ਚੱਲਦੀਆਂ। ਕਹਿਣ ਦਾ ਭਾਵ ਹੈ ਜੀ ਕਿ ਗਿਆਰਾਂ ਤਰੀਕ ਤੱਕ ਤੁਹਾਨੂੰ ਇਹੋ ਜਿਹੀਆਂ ਗੱਲਾਂ ਸੁਣਨ ਨੂੰ, ਪੜ੍ਹਨ ਨੂੰ, ਦੇਖਣ ਨੂੰ, ਵਿਚਾਰਨ ਨੂੰ ਮਿਲਣਗੀਆਂ ਤੇ ਚੌਦਾਂ ਤਰੀਕ ਨੂੰ ਨਤੀਜੇ ਆਉਣੇ ਆ। ਪਰ ਪੰਜਾਬੀਆਂ ਦਾ ਸਵਾਲ ਇੱਕੋ ਹੀ ਆ ਕਿ ਜਿੱਤੂ ਕੌਣ? ਕੀ ਮਨਦੀਪ ਸਿੰਘ ਜਿੱਤੂ ਜਾਂ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਜਿੱਤੂ ਜਾਂ ਫਿਰ ਆਮ ਆਦਮੀ ਪਾਰਟੀ ਨੂੰ ਸੱਤਾਧਾਰੀ ਧਿਰ ਹੋਣ ਦਾ ਫਾਇਦਾ ਮਿਲੂਗਾ? ਬਿਲਕੁਲ ਤੁਹਾਡੇ ਸਵਾਲ ਵਾਜਬ ਆ ਤੇ ਇਹ ਗੱਲ ਬਿਲਕੁਲ ਸੱਚੀ ਆ ਕਿ ਮਨਦੀਪ ਸਿੰਘ ਬੜੇ ਤਿੱਖੇ ਮੁਕਾਬਲੇ ਦੇ ਵਿੱਚ ਆ। ਇਹ ਗੱਲ ਬੜੀ ਸਾਫ਼ ਤੇ ਸਪਸ਼ਟ ਆ ਵੀ ਜੇਕਰ ਮਨਦੀਪ ਸਿੰਘ ਜਿੱਤਣ ਦੇ ਵਿੱਚ ਕਾਮਯਾਬ ਹੋ ਜਾਂਦਾ ਜੇਕਰ, ਤੇ ਅੰਮ੍ਰਿਤਪਾਲ ਸਿੰਘ ਦੀ ਜੇਲ੍ਹ ਦੇ ਵਿੱਚ ਬੈਠੇ ਦੀ ਹੀ ਬਹੁਤ ਵੱਡੀ ਗੱਲ ਹੋਣੀ ਆ, ਕਿਉਂਕਿ ਭਵਿੱਖ ਦੇ ਵਿੱਚ ਯਾਨੀ ਕਿ ਸਤਾਈ ਵਾਲੀਆਂ ਚੋਣਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਵੱਲੋਂ, ਅਕਾਲੀ ਦਲ ਵਾਰਸ ਪੰਜਾਬ ਦੇ ਦੇ ਵੱਲੋਂ ਪੂਰੇ ਪੰਜਾਬ ਦੇ ਵਿੱਚ ਆਪਣੇ ਉਮੀਦਵਾਰ ਖੜੇ ਕੀਤੇ ਜਾਣਗੇ। ਇਸ ਗੱਲ ਦੇ ਲਈ ਰਾਹ ਪੱਧਰਾ ਹੋ ਜਾਣਾ।
ਪਰ ਜੇਕਰ ਮਨਦੀਪ ਸਿੰਘ ਹਾਰ ਜਾਂਦਾ ਤਾਂ ਇਹ ਵੀ ਗੱਲ ਕਲੀਅਰ ਆ ਵੀ ਇਹ ਇੱਕ ਦੁੱਧ ਦੇ ਉਬਾਲ ਵਾਂਗੂ ਲਹਿਰ ਸੀ। ਜਦੋਂ ਅੰਮ੍ਰਿਤਪਾਲ ਸਿੰਘ ਹੋਰੀ ਜਿੱਤੇ ਆ, ਜਦੋਂ ਆਜ਼ਾਦ ਤੌਰ ਦੇ ਉੱਤੇ ਸਰਬਜੀਤ ਸਿੰਘ ਖਾਲਸਾ ਹੋਰੀ ਜਿੱਤੇ ਆ, ਤੇ ਫਿਰ ਪ੍ਰਭਾਵ ਇਹ ਜਾਊਗਾ ਹਾਰਨ ਤੋਂ ਬਾਅਦ ਵੀ ਹੁਣ ਉਹ ਗੱਲ ਨਹੀਂ ਆ, ਹੁਣ ਉਹ ਗੱਲ ਸਾਰੀ ਤਿੜਕ ਗਈ ਆ। ਜੇ ਇੱਥੇ ਆਮ ਆਦਮੀ ਪਾਰਟੀ ਦਾ ਉਮੀਦਵਾਰ ਹਰਮੀਤ ਸਿੰਘ ਸੰਧੂ ਜਿੱਤਦਾ, ਇਹਦੇ ਦੋ ਤਿੰਨ ਅਰਥ ਹੋਣਗੇ। ਇੱਕ ਤਾਂ ਪੰਜਾਬ ਦੇ ਲੋਕਾਂ ਨੂੰ ਦਲ ਬਦਲ ਕੇ ਆਉਣ ਵਾਲੇ ਬੰਦੇ ਦੇ ਨਾਲ ਕੋਈ ਫਰਕ ਨਹੀਂ ਪੈਂਦਾਗਾ। ਲੋਕ ਸੱਤਾਧਾਰੀ ਧਿਰ ਤੋਂ ਕੰਮ ਚਾਹੁੰਦੇ ਆ। ਲੋਕ ਚਾਹੁੰਦੇ ਜੀ ਕਿ ਜਿਹੜਾ ਸਵਾ ਸਾਲ ਡੇਢ ਸਾਲ ਪਿਆ ਉਹ ਕਿਸੇ ਨੂੰ ਵੀ ਖੜਾ ਕਰੋ, ਅਸੀਂ ਉਹਨੂੰ ਵੋਟਾਂ ਪਾ ਦਿੰਦੇ, ਕਿਉਂਕਿ ਅਸੀਂ ਤੁਹਾਡੇ ਕੋਲੋਂ ਗਲੀਆਂ ਨਾਲੀਆਂ ਵਾਲੇ ਕੰਮ ਲੈਣੇ ਆ। ਤੇ ਜੇ ਮੰਨ ਲਓ ਹਰਮੀਤ ਸਿੰਘ ਹੋਰੀ ਹਾਰ ਜਾਂਦੇ ਆ, ਇਹਦਾ ਮਤਲਬ ਇਹ ਆ ਕਿ ਬੋਹਣੀ ਹੋ ਜਾਣੀ ਆ ਤੇ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਦਾ ਕੋਈ ਬਹੁਤਾ ਚੰਗਾ ਭਵਿੱਖ ਨਹੀਂ ਹੋਣਾ, ਕਿਉਂਕਿ ਜਦੋਂ ਆਪਾਂ ਚੌਲ ਬਣੇ ਹੁੰਦੇ ਕੜਾਹੀ ਦੇ ਵਿੱਚ, ਉਦੋਂ ਇੱਕ ਦੋ ਚੌਲ ਆ ਜਿਹੜੇ ਚੱਕ ਕੇ ਫੇਹ ਕੇ ਵੇਹਨੇ ਹੁੰਦੇ ਵੀ ਭਾਈ ਬਣ ਗਏ ਆ ਕਿ ਕੱਚੇ ਆ। ਜੇ ਮੰਨ ਲਓ ਇੱਕ ਬੰਦੇ ਦੇ ਨਾਲ ਹੀ ਪਤਾ ਲੱਗ ਜਾਣਾ ਕਿ ਆਮ ਆਦਮੀ ਪਾਰਟੀ ਟੈਸਟਿੰਗ ਦੇ ਵਿੱਚ ਖੜੀ ਕਿੱਥੇ ਜੇ ਆ। ਜੇ ਮੰਨ ਲਓ ਉਦਾਹਰਨ ਦੇ ਤੌਰ ਦੇ ਉੱਤੇ ਬੀਬੀ ਸੁਖਵਿੰਦਰ ਕੌਰ ਰੰਧਾਵਾ ਜਿੱਤ ਜਾਂਦੇ ਜੇਕਰ, ਤਾਂ ਅਕਾਲੀ ਦਲ ਦੇ ਲਈ ਬਹੁਤ ਵੱਡੀ ਰਾਹਤ ਵਾਲੀ ਤੇ ਕਹਿ ਦਈਏ ਵੀ ਭਾਈ ਇੱਕ ਵੱਖਰੀ ਤਰ੍ਹਾਂ ਦੀ ਆਕਸੀਜਨ ਮਿਲਣ ਵਾਲੀ ਖਬਰ ਹੋਣੀ ਆ। ਉਹਨਾਂ ਨੂੰ ਇਸ ਗੱਲ ਦੇ ਉੱਤੇ ਸੰਤੁਸ਼ਟੀ ਹੋਣਾ ਤੇ ਬੀਜੇਪੀ ਨੂੰ ਉਹ ਇਹ ਗੱਲ ਕਹਿਣਗੇ ਕਿ ਭਾਈ ਤੁਹਾਡੇ ਤੋਂ ਅਸੀਂ ਅੱਗੇ ਆ, ਆਹ ਦੇਖ ਲਓ ਪੰਥਕ ਗਲਿਆਰਿਆਂ ਦੇ ਵਿੱਚ ਅੱਜ ਵੀ ਸਾਡੀ ਤੂਤੀ ਬੋਲਦੀ ਆ, ਤੁਸੀਂ ਸਾਡੇ ਨਾਲ ਗੱਠਜੋੜ ਕਰੋਗੇ ਤੁਹਾਨੂੰ ਤਾਂ ਫਾਇਦਾ। ਪਰ ਜੇਕਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਹਾਰ ਜਾਂਦੇ ਆ, ਇਹਦਾ ਅਰਥ ਵੀ ਇਹ ਹੋਊਗਾ ਕਿ ਬੀਜੇਪੀ ਨੂੰ ਉਹ ਕਹਿਣਗੇ ਕਿ ਤੁਹਾਡੇ ਨਾਲ ਤਾਂ ਅਸੀਂ ਅੱਗੇ ਆ, ਤੁਸੀਂ ਦੋ ਤਿੰਨ ਥਾਵਾਂ ਦੇ ਉੱਤੇ ਜ਼ਿਮਨੀ ਚੋਣ ਦੇ ਵਿੱਚ ਜਿੱਤ ਹਾਸਲ ਕੀਤੀ, ਜਿੱਤ ਸਾਡੇ ਤੋਂ ਅੱਗੇ ਹਾਸਲ ਕੀਤੀ, ਕਹਿਣ ਦਾ ਭਾਵ ਜਿੱਤੇ ਭਾਵੇਂ ਆਮ ਆਦਮੀ ਪਾਰਟੀ ਵਾਲੀ ਆ ਵੱਖ-ਵੱਖ ਥਾਵਾਂ ਤੇ, ਪਰ ਉਹਨਾਂ ਨੇ ਇਹ ਗੱਲ ਕਹਿਣੀ ਕਿ ਭਾਈ ਦੇਖੋ ਤੁਸੀਂ ਸਾਡੇ ਤੋਂ ਅੱਗੇ ਵੋਟਾਂ ਹਾਸਲ ਕੀਤੀਆਂ, ਤੁਸੀਂ ਕਹਿੰਦੇ ਸੀ ਵੀ ਅਕਾਲੀ ਦਲ ਤਾਂ ਚੌਥੇ ਪੰਜਵੇਂ ਨੰਬਰ ਤੇ ਆ, ਆਹ ਦੇਖੋ ਭਾਵੇਂ ਜਿੱਤਿਆ ਕੋਈ ਵੀ ਆ ਪਰ ਤੁਹਾਡੇ ਤੋਂ ਅਸੀਂ ਅੱਗੇ ਆ, ਸ਼ਹਿਰੀ ਖੇਤਰ ਵਿੱਚ ਤੁਸੀਂ ਅੱਗੇ ਆ, ਪੇਂਡੂ ਖੇਤਰ ਵਿੱਚ, ਪੰਥਕ ਖੇਤਰ ਦੇ ਵਿੱਚ ਅਸੀਂ ਅੱਗੇ ਆ, ਤੁਹਾਨੂੰ ਸਾਡੀ ਲੋੜ ਪੈਣੀ ਚਾਹੀਦੀ ਆ। ਜੇ ਮੰਨ ਲਓ ਕਾਂਗਰਸ ਨੂੰ ਜਿੱਤ ਮਿਲ ਜਾਂਦੀ ਜੇਕਰ, ਜੇਕਰ ਇਹ ਗੱਲ ਹਾਲਾਂਕਿ ਮੈਨੂੰ ਲੱਗਦਾ ਨਹੀਂ, ਪਰ ਜੇਕਰ ਇਹਨਾਂ ਨੂੰ ਚੰਗੀ ਜਿੱਤ ਮਿਲ ਜਾਂਦੀ ਆ ਤਾਂ ਫਿਰ ਇਹ ਗੱਲ ਕਲੀਅਰ ਹੋ ਜੂਗੀ ਕਿ ਰਾਜਾ ਵੜਿੰਗ ਦੀ ਅਗਵਾਈ ਨੂੰ ਪੰਜਾਬ ਦੇ ਲੋਕਾਂ ਦਾ ਵੱਡਾ ਹਿੱਸਾ ਕਬੂਲਦਾ ਤੇ ਰਾਜਾ ਵੜਿੰਗ ਨੇ ਨਿੱਠ ਕੇ ਇੱਥੇ ਪ੍ਰਚਾਰ ਕੀਤਾ ਤੇ ਫਿਰ ਗੱਲ ਹੋਰ ਰੂਪ ਦੇ ਵਿੱਚ ਜਾਣੀ ਜਾਊਗੀ। ਕਹਿਣ ਦਾ ਭਾਵ ਇਹ ਜੀ ਕਿ ਇੱਥੇ ਇਕੱਲੇ ਪੰਜ, ਸੱਤ, ਦਸ ਉਮੀਦਵਾਰਾਂ ਦੀ ਪਰਖ ਨਹੀਂ, ਇੱਥੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਸਿਖਰਲੇ ਆਗੂਆਂ ਦੀ ਪਰਖ ਦਾ ਵੇਲਾ। ਪੰਜਾਬ ਦੇ ਲੋਕ ਕੀ ਸੋਚਦੇ, ਜਲੰਧਰ ਦੇ ਵਿੱਚ ਬੈਠੇ ਕੀ ਸੋਚਦੇ ਆ, ਫਰੀਦਕੋਟ ਬੈਠੇ ਕੀ ਸੋਚਦੇ ਆ, ਫਿਰੋਜ਼ਪੁਰ ਦੇ ਵਿੱਚ ਕੀ ਸੋਚਦੇ ਆ, ਮੋਹਾਲੀ 'ਚ ਕੀ ਸੋਚਿਆ ਜਾ ਰਿਹਾ, ਪਟਿਆਲੇ ਦੇ ਵਿੱਚ ਕੀ ਸੋਚਿਆ ਜਾ ਰਿਹਾ, ਇਹਦੀ ਕੋਈ ਤੁਕ ਨਹੀਂ ਬਣਦੀ। ਤੁਕ ਬਣਦੀ ਆ ਤਰਨਤਾਰਨ ਦੇ ਲੋਕ ਕੀ ਸੋਚਦੇ ਆ। ਕੀ ਤਰਨਤਾਰਨ ਦੇ ਲੋਕ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਨੂੰ ਕਬੂਲਦੇ ਆ ਅੱਜ ਵੀ? ਕਿਉਂਕਿ ਜਦੋਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਸੀ ਉਦੋਂ ਬੰਦੇ ਨੂੰ ਇੰਨੀ ਵੱਡੀ ਜਿੱਤ ਮਿਲੀ ਵੀ ਪੁੱਛੋ ਕੁਝ ਨਾ, ਤੇ ਜੇਕਰ ਉਹਦੇ ਹੀ ਲੋਕ ਸਭਾ ਹਲਕੇ ਦੇ ਵਿੱਚ ਇਹ ਵਿਧਾਨ ਸਭਾ ਹਲਕੇ ਦੀ ਚੋਣ ਆ ਤੇ ਜੇਕਰ ਉਹਦੇ ਹੀ ਬੰਦੇ ਨੂੰ ਜਿੱਤ ਮਿਲਦੀ ਆ ਤਾਂ ਇਹਦਾ ਮਤਲਬ ਇਹ ਆ ਕਿ ਪੰਜਾਬ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦਾ ਕਰੰਟ ਆ ਜਿਹੜਾ ਇਕੱਲਾ ਫੇਸਬੁੱਕ ਦੇ ਉੱਤੇ ਨਹੀਂ, ਜਿਹੜਾ ਜ਼ਮੀਨ ਦੇ ਉੱਤੇ ਵੀ ਆ। ਇਹਦਾ ਅਰਥ ਇਹ ਨਿਕਲੂਗਾ ਤੇ ਫਿਰ ਪੰਜਾਬ ਦੇ ਵਿੱਚ ਇੱਕ ਨਵੀਂ ਲਹਿਰ ਚੱਲਣ ਦੀ ਸੰਭਾਵਨਾ ਬਣੂਗੀ।
ਪੰਜਾਬ ਦੇ ਵਿੱਚ ਰਾਜਨੀਤਿਕ ਦਸ਼ਾ ਤੇ ਦਿਸ਼ਾ ਬਦਲੂਗੀ। ਪੰਜਾਬ ਦੇ ਵਿੱਚ ਇੱਕ ਨਵੀਂ ਕਿਸਮ ਦਾ ਵੋਟਰ, ਨਵੀਂ ਕਿਸਮ ਦਾ ਇੱਕ ਨੇਤਾ ਸਾਹਮਣੇ ਆਊਗਾ, ਜਿਹੜਾ ਕਿ ਪਿਛਲਿਆਂ ਦੇ ਉੱਤੇ ਕਾਟਾ ਫੇਰਨ ਦੀ ਕੋਸ਼ਿਸ਼ ਕਰੂਗਾ। ਸੋ ਇਹ ਜਿਹੜੀ ਤਰਨਤਾਰਨ ਵਾਲੀ ਚੋਣ ਆ, ਇਹਨੂੰ ਸਿਰਫ ਆਪਾਂ ਇਸ ਗੱਲ ਦੇ ਲਈ ਨਾ ਜਾਣੀਏ ਕਿ ਭਾਈ ਇੱਥੇ ਫਲਾਣੇ ਨੇ ਜਿੱਤ ਜਾਣਾ, ਇੱਥੇ ਫਲਾਣੇ ਨੇ ਜਿੱਤ ਜਾਣਾ। ਇਹ ਸਤਾਈ ਵਾਸਤੇ ਰਾਹ ਪੱਧਰਾ ਕਰਨ ਵਾਲੀ ਚੋਣ ਆ। ਇਹ ਜਿਹੜਾ ਜ਼ੋਰ ਲੱਗ ਰਿਹਾ, ਇਹ ਸਤਾਈ ਵਾਸਤੇ ਲੱਗ ਰਿਹਾ, ਇਹ ਸਿਰਫ ਸਵਾ ਸਾਲ ਵਾਸਤੇ ਨਹੀਂ। ਇਹ ਤਾਂ ਚੌਦਾਂ ਤਰੀਕ ਨੂੰ ਨਤੀਜੇ ਆ ਗਏ, ਗਿਆਰਾਂ ਨੂੰ ਵੋਟਾਂ ਪੈਣੀਆਂ ਤੇ ਵੇਲਾ ਵਿੱਚ ਕਿਹੜਾ ਰਹਿ ਗਿਆ? ਅਗਲੀਆਂ ਚੋਣਾਂ ਸਤਾਈ ਦੇ ਵਾਸਤੇ ਕੁਝ ਮਹੀਨੇ ਪਹਿਲਾਂ ਚੋਣ ਜ਼ਾਬਤਾ ਲੱਗ ਜਾਣਾ, ਯਾਨੀ ਕਿ ਉਹਨਾਂ ਚੋਣਾਂ ਤੋਂ ਪਹਿਲਾਂ ਜ਼ਾਬਤਾ ਲੱਗ ਜਾਣਾ ਤੇ ਵਿਚਾਲੇ ਤਾਂ ਸਵਾ ਕੁ ਸਾਲ ਹੀ ਆ। ਜਿਹੜੀ ਲੜਾਈ ਚੱਲ ਰਹੀ ਆ, ਇਹ ਸਿਰਫ ਹੁਣ ਵਾਸਤੇ ਨਹੀਂ, ਇਹ ਲੜਾਈ ਅੱਗੇ ਵਾਸਤੇ ਚੱਲ ਰਹੀ ਆ। ਇਹ ਗੱਲ ਬੜੀ ਸਾਫ਼ ਤੇ ਸਪਸ਼ਟ ਆ ਕਿ ਅੰਮ੍ਰਿਤਪਾਲ ਸਿੰਘ ਦਾ ਸਿਆਸੀ ਭਵਿੱਖ ਵੀ ਇਸ ਚੋਣ ਨੇ ਤੈਅ ਕਰਨਾ ਕਿ ਅੰਮ੍ਰਿਤਪਾਲ ਸਿੰਘ ਦੇ ਸਮਰਥਕਾਂ ਦੇ ਵਿੱਚ, ਉਹਦੇ ਨਾਲ ਸੋਚ ਮੇਲ ਦੇ ਲੋਕਾਂ ਦੇ ਵਿੱਚ, ਉਹਦੇ ਵਲੰਟੀਅਰਾਂ ਦੇ ਵਿੱਚ, ਉਹਦੇ ਵੋਟਰਾਂ ਦੇ ਵਿੱਚ ਅੱਜ ਵੀ ਕਰੰਟ ਹੈ ਜਾਂ ਨਹੀਂ ਹੈ। ਉਹ ਕਰੰਟ ਠੁੱਸ ਹੋ ਗਿਆ ਜਾਂ ਇਸ ਕਰੰਟ ਦੇ ਵਿੱਚ ਕੁਝ ਨਾ ਕੁਝ ਗੱਲਬਾਤ ਹੈ। ਮਨਦੀਪ ਸਿੰਘ ਦੀ ਕੋਈ ਪਛਾਣ ਨਹੀਂ ਗੀ, ਇਹ ਗੱਲ ਬੜੀ ਸਾਫ਼ ਤੇ ਸਪਸ਼ਟ ਹੈ। ਉਹਦੇ ਪਿੱਛੇ ਸੰਦੀਪ ਸਿੰਘ, ਉਹਦੇ ਪਿੱਛੇ ਅੰਮ੍ਰਿਤਪਾਲ ਸਿੰਘ ਤੇ ਉਹਦੇ ਪਿੱਛੇ ਅੰਮ੍ਰਿਤਪਾਲ ਸਿੰਘ ਦੇ ਮਾਪੇ ਆ। ਨਹੀਂ ਤਾਂ ਜੇ ਆਪਾਂ ਇਹ ਗੱਲ ਕਹਿ ਦਈਏ ਵੀ ਬਾਕੀ ਸਾਰੇ ਇੱਕ ਪਾਸੇ ਹੋ ਜਾਂਦੇ ਆ ਤੇ ਮਨਦੀਪ ਸਿੰਘ ਕੱਲਾ ਮੈਦਾਨ ਦੇ ਵਿੱਚ ਹੋਵੇ, ਮਨਦੀਪ ਸਿੰਘ ਦੀ ਇਕੱਲੇ ਦੀ ਕੋਈ ਪਛਾਣ ਨਹੀਂ। ਪਿੱਛੇ ਕੌਣ ਆ, ਉਹਦੇ ਕਰਕੇ ਉਹਦੀ ਪਛਾਣ ਆ, ਉਹਦੇ ਕਰਕੇ ਉਹਦੇ ਨਾਲ ਲੋਕ ਤੁਰੇ ਆ। ਮੈਂ ਨਹੀਂ ਕਹਿੰਦਾ ਵੀ ਉਹਨੇ ਜਿੱਤ ਜਾਣਾ, ਮੈਂ ਨਹੀਂ ਕਹਿੰਦਾ ਉਹਨੇ ਹਾਰ ਜਾਣਾ, ਇਹ ਉਲਾਰਵਾਦੀ ਗੱਲਾਂ ਹੁੰਦੀਆਂ। ਮੈਂ ਨਹੀਂ ਕਹਿੰਦਾ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੇ ਜਿੱਤਣਾ। ਜਲੰਧਰ ਦੇ ਵਿੱਚ ਬੈਠ ਕੇ ਇਹ ਗੱਲਾਂ ਕਰੀ ਜਾਈਏ, ਇਹ ਗੱਲਾਂ ਸ਼ੋਭਦੀਆਂ ਨਹੀਂ। ਇਹ ਗੱਲਾਂ ਤਰਨਤਾਰਨ ਦੇ ਲੋਕ ਹੀ ਕਹਿਣ ਤਾਂ ਸ਼ੋਭਦੀਆਂ, ਉੱਥੋਂ ਦੀਆਂ ਸੱਥਾਂ ਦੇ ਵਿੱਚ, ਉੱਥੋਂ ਦੀਆਂ ਪਾਰਕਾਂ ਦੇ ਵਿੱਚ ਇਹ ਗੱਲਾਂ ਚੱਲਣ ਤਾਂ ਸ਼ੋਭਦੀਆਂ। ਮੈਨੂੰ ਨਾ ਪਰਸੋਂ ਇੱਕ ਉਮੀਦਵਾਰ ਦਾ ਫੋਨ ਆਇਆ, ਉੱਥੇ ਪੰਦਰਾਂ ਉਮੀਦਵਾਰ ਨੇ ਕੁੱਲ। ਮੈਨੂੰ ਇੱਕ ਉਮੀਦਵਾਰ ਦਾ ਫੋਨ ਆਇਆ, ਜਿਵੇਂ ਕਿ ਆਮ ਤੌਰ ਤੇ ਹਰ ਉਮੀਦਵਾਰ ਹੀ ਕਹਿੰਦਾ ਹੁੰਦਾ ਵੀ ਐਤਕੀ ਬਾਬੇ ਨੇ ਆਪਣੀ ਸੁਣ ਲੈਣੀ ਆ, ਐਤਕੀ ਲੋਕਾਂ ਦਾ ਆਪ ਮੁਹਾਰੇ ਇਕੱਠ ਬਹੁਤ ਹੋ ਰਿਹਾ, ਐਤਕੀ ਲੋਕ ਕਮਾਲ ਕਰ ਰਹੇ ਆ, ਐਤਕੀ ਤਾਂ ਬਸ ਬਾਜ਼ੀ ਪਲਟੀ ਦੇਣੀ ਆ ਆਪਾਂ, ਜਿੱਤ ਤਾਂ ਆਪਣੀ ਝੋਲੀ ਦੇ ਵਿੱਚ ਪਈ ਆ, ਬਸ ਰਸਮੀ ਐਲਾਨ ਹੀ ਬਾਕੀ ਆ। ਇਹ ਗੱਲਾਂ ਸਾਰੇ ਕਹਿੰਦੇ ਹੁੰਦੇ ਆ। ਪਰ ਉਹਨੇ ਇੱਕ ਗੱਲ ਕਹੀ ਬੜੀ ਮਹੱਤਵਪੂਰਨ, ਕਹਿੰਦਾ ਬਾਈ ਜੀ ਐਤਕੀ ਫਿਕਰ ਜਾਂ ਇਸ ਗੱਲ ਦਾ ਵੀ ਵੋਟਰ ਚੁੱਪ ਆ, ਵੋਟਰ ਰੌਲਾ ਨਹੀਂ ਪਾ ਰਹੇ, ਵੋਟਰ ਕੁਝ ਦੱਸ ਨਹੀਂ ਰਹੇ, ਵੋਟਰ ਕੁਝ ਕਹਿ ਨਹੀਂ ਰਹੇ, ਵੋਟਰ ਇਹ ਨਹੀਂ ਗੱਲ ਕਹਿੰਦੇ ਬਾਈ ਤੇਰੇ ਨਾਲ ਆ, ਵੋਟਰ ਸਾਰਿਆਂ ਨੂੰ ਕਹੀ ਜਾਂਦੇ ਬਾਈ ਤੁਹਾਡੇ ਨਾਲ ਆ, ਬਾਈ ਇਸ ਗੱਲ ਦਾ ਸਾਨੂੰ ਫਿਕਰ ਆ। ਤੇ ਮੈਂ ਇਹਨੂੰ ਅੱਗੋਂ ਇਹ ਗੱਲ ਕਹੀ ਬਈ ਇਹ ਤੁਸੀਂ ਸਿਖਾਇਆ ਨਾ, ਤੁਸੀਂ ਕਦੇ ਸਮਰਪਿਤ ਸੀ ਉਹਨਾਂ ਨੂੰ ਤੇ ਨਾ ਉਹ ਹੁਣ ਤੁਹਾਨੂੰ ਸਮਰਪਿਤ ਆ। ਤੁਸੀਂ ਵੀ ਸਾਰਿਆਂ ਨੂੰ ਲੱਕੜ ਦੇ ਮੁੰਡੇ ਵੰਡੀ ਗਏ, ਉਹ ਵੀ ਹੁਣ ਸਾਰਿਆਂ ਨੂੰ ਵੰਡੀ ਜਾਂਦੇ ਆ। ਤੁਸੀਂ ਵੀ ਸਭ ਨੂੰ ਕਹਿੰਦੇ ਸੀ ਲਾਰੇ ਲਾ ਕੇ ਤੁਹਾਡੇ ਆ, ਤੁਹਾਡੇ ਆ, ਤੁਹਾਡੇ ਆ, ਹੁਣ ਉਹ ਵੀ ਕਹੀ ਜਾਂਦੇ ਤੁਹਾਡੇ ਆ, ਤੁਹਾਡੇ ਆ, ਤੁਹਾਡੇ ਆ। ਤੁਸੀਂ ਉਹਨਾਂ ਨੂੰ ਝੁਕਾ ਨਹੀਂ ਦਿੰਦੇ ਰਹੇ ਆ, ਐਤਕੀ ਵੋਟਰ ਤੁਹਾਨੂੰ ਝੁਕਾ ਨਹੀਂ ਦੇ ਗਏ ਆ। ਤੁਸੀਂ ਵੀ ਤਾਂ ਚੁੱਪ ਕੀਤੇ ਪਾਰਟੀ ਬਦਲ ਜਾਂਦੇ ਸੀ, ਹੁਣ ਉਹ ਚੁੱਪ ਕੀਤੇ ਜਿਹਨੂੰ ਮਰਜ਼ੀ ਵੋਟ ਪਾਉਣਗੇ। ਤੁਹਾਡੇ ਸਿਖਾਏ ਹੋਏ ਵੋਟਰ ਹੀ ਇਸ ਵੇਲੇ ਤਰਨਤਾਰਨ ਵਿੱਚ ਚੁੱਪ ਆ। ਉਹ ਦੌਰ ਚਲਾ ਗਿਆ, ਤੁਹਾਡੇ ਵੱਲੋਂ ਪੈਦਾ ਕੀਤੀਆਂ ਬੇਭਰੋਸਗੀਆਂ ਕਰਕੇ ਚਲਾ ਗਿਆ, ਨਹੀਂ ਤਾਂ ਇਹ ਵੋਟਰ ਆਪਦੇ ਬਨੇਰੇ ਦੇ ਉੱਤੇ ਸਭ ਤੋਂ ਉੱਚਾ ਝੰਡਾ ਲਾਉਂਦੇ ਸੀ।
ਨਹੀਂ ਤਾਂ ਇਹ ਆਪਦੇ ਕੌਲਿਆਂ ਦੇ ਉੱਤੇ ਸਭ ਤੋਂ ਉੱਚੇ ਝੰਡੇ ਲਾਉਂਦੇ ਸੀ। ਨਹੀਂ ਤਾਂ ਜਿਹੜਾ ਘਰ ਦੇ ਵਿੱਚ ਦਰਖਤ ਲੱਗਾ ਹੁੰਦਾ, ਉਹਦੇ ਵਿੱਚ ਸਿਖਰਲੀ ਟਾਹਣੀ ਦੇ ਉੱਤੇ ਝੰਡੀ ਲਾਉਂਦੇ ਹੁੰਦੇ ਸੀ ਤੇ ਇਹ ਗੱਲ ਕਹਿੰਦੇ ਹੁੰਦੇ ਸੀ, ਜੋ ਮਰਜ਼ੀ ਕਰ ਲਓ, ਮੇਰਾ ਨੇਤਾ ਮੇਰੇ ਮਗਰ ਖੜਾ ਤੇ ਮੈਂ ਉਹਨਾਂ ਦਾ ਬੰਦਾ, ਮੈਂ ਇਸ ਪਾਰਟੀ ਦਾ ਸਮਰਥਕ ਹਾਂ। ਤੁਸੀਂ ਕਦੇ ਉਹਨਾਂ ਫਸੇ ਹੋਏ ਲੋਕਾਂ ਦੇ ਪੱਖ ਦੇ ਵਿੱਚ ਖੜੇ ਨਹੀਂ, ਤੁਹਾਡਾ ਆਪਣਾ ਦੀਨ ਮਜ਼ਹਬ ਕੋਈ ਨਹੀਂ। ਤੁਸੀਂ ਅੱਜ ਇਸ ਪਾਰਟੀ ਵੱਲ ਆ ਤਾਂ ਤੁਸੀਂ ਕੱਲ੍ਹ ਨੂੰ ਕਿਸੇ ਹੋਰ ਪਾਰਟੀ ਵੱਲ ਚਲੇ ਜਾਓ ਤੇ ਉਹੋ ਜਿਹੇ ਵੀਰੋ ਫਿਰ ਵੋਟਰ ਹੋ ਗਏ। ਹੁਣ ਤੁਸੀਂ ਤਰਨਤਾਰਨ ਦੇ ਵਿੱਚ ਵਫਾ ਲੱਭਦੇ ਹੋ ਤੇ ਤੁਸੀਂ ਆਪ ਵਫਾਦਾਰ ਕਿੰਨੇ ਕੁ? ਤੁਸੀਂ ਖੱਬਾ ਸੱਜੇ ਜਾ ਕੇ ਚੋਣ ਲੜਦਾ, ਸੱਜਾ ਖੱਬੇ ਜਾ ਕੇ ਚੋਣ ਲੜਦਾ, ਤੇ ਬਾਈ ਜਦੋਂ ਤੁਹਾਡਾ ਆਪਣਾ ਕੋਈ ਦੀਨ ਮਜ਼ਹਬ ਨਹੀਂ ਤੇ ਫਿਰ ਵੋਟਰ ਦਾ ਕਾਹਤੋਂ ਹੋਵੇ? ਵੋਟਰ ਤੁਹਾਡੇ ਹੀ ਸਿਖਾਏ ਹੋਏ ਆ। ਸੋ ਕੁੱਲ ਮਿਲਾ ਕੇ ਗੱਲ ਇਹ ਜੀ ਕਿ ਸੌ ਹੱਥ ਰੱਸਾ ਤੇ ਸਿਰੇ ਤੇ ਗੰਢ, ਇਸ ਚੋਣ ਨੇ ਅੰਮ੍ਰਿਤਪਾਲ ਸਿੰਘ ਦੀ ਪਰਖ ਕਰਾ ਦੇਣੀ ਹੈ। ਦੇਖੋ, ਫੇਸਬੁੱਕ ਤੇ ਬਣੀ ਗੱਲ, ਅੰਮ੍ਰਿਤਪਾਲ ਸਿੰਘ ਸੀਐਮ ਬਣੂ, ਅੰਮ੍ਰਿਤਪਾਲ ਸਿੰਘ ਨੂੰ ਸੀਐਮ ਬਣਾਉਣ ਦੀ ਲੋੜ ਆ। ਇਸ ਗੱਲ ਦਾ ਪਤਾ ਲੱਗ ਜਾਣਾ ਜੀ ਕਿ ਇਹ ਸੱਚੀ ਮੁੱਚੀ ਗੱਲ ਹੀ ਆ, ਇਹ ਆਪਦੇ ਮਨ ਦਾ ਜਵਾਰ ਭਾਟਾ ਕੱਢਣ ਵਾਲੀ ਗੱਲ ਆ ਜਾਂ ਕਿਤੇ ਕਰੰਟ ਕਰੰਟ ਹੈ ਵੀ। ਜੇ ਕਰੰਟ ਹੋਇਆ ਤੇ ਫਿਰ ਆਪਾਂ ਮੰਨਾਂਗੇ ਜੀ ਕਿ ਆਉਂਦੇ ਸਮੇਂ ਦੇ ਵਿੱਚ ਕੁਝ ਸੀਟਾਂ ਇਹ ਲਿਜਾ ਸਕਦੇ ਸਤਾਈ ਦੇ ਵਿੱਚ, ਇੱਕ ਲਹਿਰ ਬਣਨ ਦੀ ਸੰਭਾਵਨਾ ਪ੍ਰਗਟ ਹੋ ਜਾਣੀ ਆ। ਤੇ ਜੇ ਮੰਨ ਲਓ ਆਮ ਆਦਮੀ ਪਾਰਟੀ ਹੀ ਜਿੱਤਦੀ ਆ, ਉਹਨਾਂ ਨੇ ਇਹ ਗੱਲ ਸਾਬਤ ਕਰ ਦੇਣੀ ਆ ਕਿ ਇਹ ਜੀ ਵਿਰੋਧੀ ਐਵੇਂ ਇੱਕ ਦੂਜੇ ਦੇ ਉੱਤੇ ਦੋਸ਼ ਲਾਈ ਜਾਂਦੇ, ਸਾਡੇ ਉੱਤੇ ਮਿੱਟੀ ਸੁੱਟੀ ਜਾਂਦੇ, ਚਿੱਕੜ ਸੁੱਟੀ ਜਾਂਦੇ ਆ, ਲੋਕ ਸਾਡੇ ਪੱਖ ਦੇ ਵਿੱਚ ਆ, ਲੋਕ ਸਾਨੂੰ ਪਿਆਰ ਕਰਦੇ ਆ ਤੇ ਸਤਾਈ ਦੇ ਵਿੱਚ ਅਸੀਂ ਚੋਣ ਜਿੱਤਾਂਗੇ। ਤੇ ਇਹ ਗੱਲ ਲੰਘੇ ਕੱਲ੍ਹ ਵੀ ਪੰਜਾਬ ਦੇ ਮੁੱਖ ਮੰਤਰੀ ਨੇ ਕਹੀ ਆ, ਜਦੋਂ ਤਰਨਤਾਰਨ ਚ ਰੋਡ ਸ਼ੋਅ ਕੀਤਾ। ਉਹ ਕਹਿੰਦੇ ਵੀ ਲੋਕਾਂ ਦਾ ਪਿਆਰ ਦੱਸ ਰਿਹਾ ਕਿ ਸਤਾਈ ਦੇ ਵਿੱਚ ਵੀ ਅਸੀਂ ਜਿੱਤਾਂਗੇ। ਤੇ ਅਕਾਲੀ ਆਗੂ ਇਹ ਗੱਲ ਕਹਿੰਦੇ ਆ ਵੀ ਲੋਕਾਂ ਨੇ ਜਿਹੜੀਆਂ ਗੱਲਾਂ ਸਾਨੂੰ ਕਹਿਣੀਆਂ ਸਨ ਪਹਿਲੇ ਵੇਲਿਆਂ ਦੇ ਵਿੱਚ, ਉਹ ਅੱਜ ਕਹਿ ਰਹੇ ਆ, ਕਿਉਂਕਿ ਲੋਕਾਂ ਨੂੰ ਪਤਾ ਲੱਗ ਗਿਆ ਕਿ ਭਾਈ ਪੰਥ ਦੀ ਕਦਰ ਕਰਨ ਵਾਲਾ, ਪੰਥ ਨੂੰ ਬਚਾਉਣ ਵਾਲਾ, ਪੰਥ ਨੂੰ ਅੱਗੇ ਲਿਜਾਣ ਵਾਲਾ ਕੋਈ ਹੋਰ ਨਹੀਂਗਾ। ਮੇਰੀ ਕੱਲ੍ਹ ਇੱਕ ਅਕਾਲੀ ਆਗੂ ਨਾਲ ਗੱਲ ਹੋਈ, ਉਹ ਕਹਿੰਦੇ ਬਾਈ ਜੀ ਸਾਨੂੰ ਇਸ ਗੱਲ ਦੀ ਬੜੀ ਤਸੱਲੀ ਆ ਵੀ ਸਾਡੇ ਬਾਰੇ ਵਿਰੋਧੀਆਂ ਨੇ ਕਈ ਤਰ੍ਹਾਂ ਦੀਆਂ ਗੱਲਾਂ ਫੈਲਾਈਆਂ ਤੇ ਲੋਕ ਸਾਡੇ ਬਾਰੇ ਮਾੜਾ ਚੰਗਾ ਕਹਿੰਦੇ ਸੀ। ਜਿਹੜਾ ਸਾਨੂੰ ਮਾੜਾ ਚੰਗਾ ਕਹਿੰਦੇ ਹੁੰਦੇ ਸੀ, ਉਹ ਸਾਰਾ ਹੁਣ ਸਰਕਾਰ ਨੂੰ ਕਹਿਣ ਲੱਗ ਪਏ ਆ। ਸਾਡੇ ਤੇ ਜਿਹੜਾ ਨਜ਼ਲਾ ਡੁੱਗਦਾ ਸੀ ਉਹ ਵੀਹ ਫੀਸਦੀ ਰਹਿ ਗਿਆ, ਸਰਕਾਰ ਦੇ ਵੱਲ ਅੱਸੀ ਫੀਸਦੀ ਹੋ ਗਿਆ। ਹੁਣ ਮਤਲਬ ਇਹ ਜੀ ਕਿ ਆਉਂਦੇ ਸਮੇਂ ਦੇ ਵਿੱਚ ਆ ਵੀ ਦੇਖਿਆ ਜਾਣਾ ਕਿ ਮੇਰੇ ਵਾਲਾ ਨਜ਼ਲਾ ਕਿਹੜੇ ਪਾਸੇ ਨੂੰ ਜਾ ਰਿਹਾ, ਉਹਦੇ ਵਾਲਾ ਕਿਹੜੇ ਪਾਸੇ ਨੂੰ ਆ ਰਿਹਾ। ਪਰ ਹੁਣ ਆਪਾਂ ਫੇਸਬੁੱਕ ਦੇ ਉੱਤੇ ਮੁੱਖ ਮੰਤਰੀ ਨਾ ਬਣਾਇਆ ਕਰੀਏ ਵੀ ਭਾਈ ਮੇਰੇ ਖਿਆਲ ਚ ਆਹ ਬਣ ਜੂ। ਮੈਨੂੰ ਕੱਲ੍ਹ ਇੱਕ ਬੰਦੇ ਦਾ ਫੋਨ ਆਇਆ, ਮੇਰੇ ਖਿਆਲ ਚ ਕਹਿੰਦੇ ਜੀ ਆਹ ਜਿੱਤੂ। ਮੈਂ ਕਿਹਾ ਜੀ ਮੈਨੂੰ ਤਾਂ ਕੋਈ ਇਤਰਾਜ਼ ਨਹੀਂ, ਤੁਹਾਡੇ ਖਿਆਲ ਸੁਲੱਖਣੇ ਹੋਣੇ ਆ, ਤੁਸੀਂ ਜਿਤਾਓ। ਮੈਂ ਤਾਂ ਜੀ ਚੌਦਾਂ ਤਰੀਕ ਨੂੰ ਯਕੀਨ ਕਰੂੰਗਾ ਵੀ ਕੌਣ ਜਿੱਤਦਾ। ਬਾਕੀ ਮੈਂ ਇੱਥੇ ਬੈਠਾ ਐਵੇਂ ਕਰੀ ਜਾਵਾਂ ਨਾ ਫਲਾਣਾ ਜਿੱਤੂ, ਫਲਾਣਾ ਜਿੱਤੂ, ਇਹ ਗੱਲਾਂ ਤਾਂ ਆਪਸ ਦੇ ਵਿੱਚ ਲੜਨ ਤੇ ਭਿੜਨ ਵਾਲੀਆਂ। ਤੇ ਬੇਨਤੀ ਮੇਰੀ ਤਰਨਤਾਰਨ ਦੇ ਲੋਕਾਂ ਨੂੰ ਇਹ ਆ, ਨਾ ਤਾਂ ਰਾਤੋਂ ਰਾਤ ਲਹਿਰ ਬਣਾਇਓ ਤੇ ਨਾ ਰਾਤੋਂ ਰਾਤ ਲਹਿਰ ਬਦਲਿਓ। ਜਿਹੜਾ ਵੀ ਬੰਦਾ ਤੁਹਾਨੂੰ ਚੰਗਾ ਲੱਗੇ ਜ਼ਰੂਰ ਵੋਟ ਪਾਇਓ, ਤੇ ਨਹੀਂ ਤਾਂ ਐਵੇਂ ਨਾ ਕਿਸੇ ਦੇ ਪਿੱਛੇ ਲੜਾਈ ਲੜਾਈਆਂ ਕਰੀ ਜਾ ਲਿਓ, ਕਿਸੇ ਨੇ ਤੁਹਾਡੇ ਪਿੱਛੇ ਖੜਨਾ ਨਹੀਂ। ਤੇ ਪੰਜਾਬ ਦੇ ਹੋਰ ਹਿੱਸਿਆਂ ਵਿੱਚ ਵਸਦੇ ਲੋਕਾਂ ਨੂੰ ਮੇਰੀ ਬੇਨਤੀ ਇਹ ਆ ਵੀ ਤੁਸੀਂ ਵੀ ਐਵੇਂ ਨਾ ਠਿੰਗ ਮਠਿੰਗੀ ਹੋਈ ਜਾਇਆ ਕਰੋ। ਪੰਜਾਬ ਦੇ ਬਹੁਤ ਸਾਰੇ ਮੁੱਦੇ ਆ, ਇੱਥੇ ਕੋਈ ਵੀ ਜਿੱਤ ਜੇ ਹਾਲਾਤ ਇੱਥੋਂ ਦੇ ਵੀ ਇਹੋ ਜਿਹੇ ਰਹਿਣੇ ਆ। ਤੁਹਾਡੇ ਖੇਤਰ ਦਾ ਵੀ ਤਾਂ ਵਿਧਾਇਕ ਹੈ ਹੀ ਜਿਹੜਾ ਵੀ ਆ, ਉਹਨੇ ਇੱਥੇ ਕਿਹੜੇ ਲੱਲਰ ਲਾਤੇ, ਸੋ ਜਿਹੜੇ ਤਰਨਤਾਰਨ ਦੇ ਵਿੱਚ ਲੈ ਜਾਣੇ ਆ। ਸੋ ਸੋਚੋ, ਵਿਚਾਰੋ, ਸਮਝੋ, ਲੜੋ ਨਾ, ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਜਨੂੰਨ ਨਹੀਂ ਸਿਰ ਨੂੰ ਚੜ੍ਹਨਾ ਚਾਹੀਦਾ।